ਵੀ ਮੈਂ ਚੇਅਰਮੈਨ ਬਣਿਆ ਜੇ ਪਰਸੋਂ ਹੀ ਮੈਂ ਕੁਰਸੀ ਤੇ ਬੈਠਿਆ। ਮੈਨੂੰ ਸਰਕਾਰ ਨੇ, ਮਾਨ ਸਾਹਿਬ ਨੇ, ਚੇਤਨ ਸਿੰਘ ਜੌੜਾ ਮਾਜਰਾ ਜੀ ਨੇ, ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ, ਸਾਰਿਆਂ ਨੇ ਰਲ ਕੇ ਮੈਨੂੰ ਕੁਰਸੀ ਦਿੱਤੀ ਹੈ। ਉਸ ਕੁਰਸੀ ਦੇ ਨਾਂ ਤੇ ਮੈਂ ਅੱਜ ਆਪਣੀ ਜਿਹੜੀ ਪਹਿਲੀ ਸੜਕ ਹੈ ਉਸ ਦਾ ਉਦਘਾਟਨ ਇੱਥੋਂ ਪ੍ਰੀਮਿਕਸ ਪਾ ਕੇ ਸ਼ੁਰੂ ਕਰਨ ਦਾ ਮੈਨੂੰ ਮੌਕਾ ਮਿਲਿਆ। ਮੈਂ ਜਿੰਨੇ ਵੀ ਮੇਰੇ ਸਮਾਣੇ ਦੇ, ਹਲਕੇ ਦੇ ਜਾਂ ਮੇਰੇ ਹਰਿਆਣੇ ਦੇ ਭਰਾ ਜਿੰਨੇ ਨੇੜੇ ਤੇੜੇ ਲੱਗਦੇ ਨੇ, ਬਹੁਤ ਧੂਮਧਾਮ ਨਾਲ ਇਸ ਮੰਦਿਰ ਦੇ ਵਿੱਚ ਆ ਕੇ ਮੱਥਾ ਟੇਕਦੇ ਨੇ। ਮਾਤਾ ਰਾਣੀ ਦਾ ਹੁਣ ਜਿਹੜਾ ਜਗਰਾਤਾ ਉਹ ਚੱਲਣਾ, ਮੇਰੇ ਵਾਸਤੇ ਕੋਈ ਵੱਡੀ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ ਕਿ ਮੈਂ ਇੱਕ ਧਾਰਮਿਕ ਸਥਾਨ ਦੇ ਲਈ ਪਹਿਲੀ ਚ ਉਸਨੇ ਮੇਰੇ ਮਾਤਾ ਰਾਣੀ ਨੇ ਮੇਰੇ ਤੇ ਕਿਰਪਾ ਕੀਤੀ ਹੈ ਵੀ ਮੈਂ ਉਹ ਸੜਕ ਹੈ ਜਿਹੜੀ ਲੋਕਾਂ ਵਾਸਤੇ ਪਹਿਲ ਦੇ ਆਧਾਰ ਤੇ ਬਣਾਉਣ ਜਾ ਰਿਹਾ। ਤੇ ਮੈਂ ਮੰਤਰੀ ਸਾਹਿਬ ਦਾ, ਸਾਡੇ ਮੰਡੀ ਬੋਰਡ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੌਕਾ ਜਿਹੜਾ ਮੈਨੂੰ ਦਿੱਤਾ ਤੇ ਮੇਰੇ ਹਿੱਸੇ ਆਈ ਹੈ ਖੁਸ਼ੀ। ਮੈਂ ਇਹ ਜਿਹੜਾ ਦੇਣਾ ਮਾਤਾ ਰਾਣੀ ਦਾ ਨਹੀਂ ਦੇ ਸਕਦਾ, ਕਿਉਂਕਿ ਲੋਕਾਂ ਨੂੰ ਇਹਦੀ ਬਣਨਾ ਚਾਹੀਦਾ ਸੀ। ਮੇਰੇ ਹਿੱਸੇ ਆਇਆ ਸੇਵਾ ਕਰਨ ਦਾ ਮੌਕਾ, ਮੈਂ ਉਹ ਸੇਵਾ ਕਰਦਾ। ਪਰਮਾਤਮਾ ਦੀ ਕਿਰਪਾ ਹੋਈ ਹੈ, ਚੇਅਰਮੈਨ ਨੇ ਮਿਲੀ ਹੈ, ਸੜਕ ਸ਼ੁਰੂ ਹੋਈ ਸੀ, ਲੋਕ ਵੀ ਧੰਨਵਾਦ ਕਰ ਰਹੇ ਤੁਹਾਡਾ, ਮੰਤਰੀ ਸਾਹਿਬ ਦਾ, ਬਲਕਾਰ ਜੀ ਦਾ, ਸੜਕ ਹਰਿਆਣਾ ਜੋੜਦੀ ਹੈ।
ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਪੰਜਾਬ ਨੂੰ ਭਗਵੰਤ ਮਾਨ ਜੀ ਦਾ ਤੇ ਐਮਐਲਏ ਸਰਦਾਰ ਸਿੰਘ ਜੌੜਾ ਮਾਜਰਾ ਜੀ ਦਾ ਤੇ ਮੇਰੇ ਭਰਾ ਬਲਕਾਰ ਸਿੰਘ ਗੱਡੀ ਜੀ ਦੇ ਚੇਅਰਮੈਨ ਦਾ ਅਹੁਦਾ ਸੰਭਾਲਿਆ। ਤੇ ਤਕਰੀਬਨ 2 ਕਿਲੋਮੀਟਰ 80 ਪੁਆਇੰਟ ਸੜਕ ਹੈ, ਮੈਂ ਸਰਕਾਰ ਨੂੰ ਜੋੜਦੀ ਹੈ ਤੇ ਸਮਾਣਾ ਵਾਸਤੇ ਵੀ ਇਹਦਾ ਬਹੁਤ ਫਾਇਦਾ ਹੋਣਾ, ਕਿਉਂਕਿ ਇੱਥੇ ਮੰਦਰ ਦੇ ਮੱਥਾ ਟੇਕਣ ਵਾਸਤੇ ਰੋਜ਼ ਆਪਣੇ ਸਮਾਣੇ ਤੋਂ ਸ਼ਹਿਰ ਵਾਸੀ ਆਉਂਦੇ ਨੇ। ਤੇ ਇਹ ਤਕਰੀਬਨ 95 ਲੱਖ ਰੁਪਏ ਦਾ ਜਿਹੜਾ ਕੰਮ ਹੈ, ਇਹ ਅਸੀਂ ਛੇਤੀ ਸਪੋਰਟ ਕਰਾਂਗੇ ਲੋਕਾਂ ਦੇ। ਬਾਕੀ ਲੋਕਾਂ ਨੂੰ ਵੀ ਸਹਿਯੋਗ ਹੁੰਦਾ ਦਾ ਫਰਜ਼ ਬਣਦਾ ਇਸ ਚੀਜ਼ ਨੂੰ ਜ਼ਰੂਰੀ ਹੈ।
ਇਹ ਜੀ ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ, ਕਿਉਂ ਹਰ ਕੋਈ ਰਾਹਗੀਰ ਇੱਥੋਂ ਲੰਘਦੇ ਸੀਗੇ, ਖੱਡੇ ਬੜੇ ਸੀਗੇ ਜੀ ਇਹਦੇ 'ਚ, ਤੇ ਹਰ ਇੱਕ ਨੂੰ ਬੜੀ ਪਰੇਸ਼ਾਨੀ ਹੁੰਦੀ ਸੀ ਕਿ ਰਾਤ ਬਰਾਤੇ ਇੱਕ ਤੇ ਮੁਹੱਦਪੁਰ ਪਿੰਡ ਲੱਗਦਾ ਜੀ, ਇੱਕ ਸ਼ਾਦੀਪੁਰ ਹੈ ਜੀ, ਤੇ ਨਾਲ ਹੀ ਆਪਣਾ ਮਾਤਾ ਰਾਣੀ ਦਾ ਮੰਦਿਰ ਜੀ, ਜੋ ਕਿ ਬਹੁਤ ਮਸ਼ਹੂਰ ਹੈ ਤੇ ਲੋਕਾਂ ਦੀ ਬੜੀ ਆਸਥਾ ਜੁੜੀ ਹੋਈ ਜੀ ਉਸ ਦੇ ਨਾਲ। ਤੇ ਉਹ ਬਹੁਤ ਵਧੀਆ ਉਪਰਾਲਾ ਜੀ ਇਹ, ਕਿ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਜੀ।